ਧੰਨ ਧੰਨ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦਾ ਮੁੱਖ ਦੋਸ਼ੀ ਚੰਦੂ ਸ਼ਾਹ ਸੀ। ਕਿਉਂ ਚੰਦੂ ਸ਼ਾਹ ਨੂੰ ਜਹਾਂਗੀਰ ਨੇ ਸੋਲਾਂ ਸੌ ਚੌਦਾਂ ਨੂੰ ਕਲਾਨੌਰ ਦੇ ਨਜ਼ਦੀਕ ਸਿੱਖਾਂ ਦੇ ਹਵਾਲੇ ਕੀਤਾ? ਕਿਉਂ ਸਿੱਖਾਂ ਨੇ ਚੰਦੂ ਸ਼ਾਹ ਦਾ ਮੂੰਹ ਕਾਲਾ ਕੀਤਾ? ਕਿਉਂ ਸਿੱਖਾਂ ਨੇ ਚੰਦੂ ਸ਼ਾਹ ਦੇ ਗਲ ਦੇ ਵਿੱਚ ਛਿੱਤਰਾਂ ਦਾ ਹਾਰ ਪਾ ਕੇ ਅੰਮ੍ਰਿਤਸਰ ਤੇ ਲਾਹੌਰ ਵਿੱਚ ਘੁਮਾਇਆ? ਬਹੁਤ ਸਾਰੇ ਸਵਾਲ ਜਿਹੜੇ ਨੇ ਅੱਜ ਵੀ ਜਵਾਬ ਮੰਗਦੇ ਨੇ। ਆਮ ਤੌਰ ਤੇ ਅਸੀਂ ਇਹ ਪੜ੍ਹਿਆ ਸੁਣਿਆ ਆ ਕਿ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਜਿਹੜੀ ਆ ਉਹ ਜਹਾਂਗੀਰ ਨੇ ਕਰਵਾਈ, ਲੇਕਿਨ ਇੱਥੇ ਇੱਕ ਬੜੀ ਗੱਲ ਜ਼ਰੂਰੀ ਹੈ ਜਿਹਦੇ ਬਾਰੇ ਉਹਨੂੰ ਪਿੱਛੇ ਕਰ ਦਿੱਤਾ ਗਿਆ। ਸਭ ਭੈਣ ਭਰਾ ਜਾਣਦੇ ਨੇ ਕਿ ਜਹਾਂਗੀਰ ਦੇ ਰਾਜ ਵਿੱਚ ਦੀਵਾਨ ਦੇ ਅਹੁਦੇ ਤੇ ਇੱਕ ਚੰਦੂ ਸ਼ਾਹ, ਜੋ ਕਲਾਨੌਰ ਦੇ ਇਲਾਕੇ ਦਾ ਰਹਿਣ ਵਾਲਾ ਸੀ, ਤੇ ਉਹ ਉੱਥੇ ਦੀਵਾਨ ਦੇ ਅਹੁਦੇ ਦੇ ਉੱਪਰ ਸੀ ਲਾਹੌਰ ਦਰਬਾਰ ਦੇ ਵਿੱਚ। ਤੁਸੀਂ ਜਾਣਦੇ ਹੋ ਕਿ ਦੀਵਾਨ ਦਾ ਅਹੁਦਾ ਕਿੱਡਾ ਵੱਡਾ ਹੁੰਦਾ, ਕਿੱਡੀ ਵੱਡਾ ਉਹ ਮਿਨਿਸਟਰ ਹੋਏਗਾ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਅੱਜ ਦੇ ਸਮਿਆਂ 'ਚ। ਉਸ ਬੰਦੇ ਨੇ, ਕਿਹਾ ਜਾਂਦਾ ਹੈ ਇਤਿਹਾਸ ਦੇ ਪੰਨੇ ਇਹ ਕਹਿੰਦੇ ਕਿ ਉਹਦੀ ਲੜਕੀ ਦਾ ਰਿਸ਼ਤਾ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਹੋ ਗਿਆ ਸੀ। ਜਿਹੜਾ ਬੰਦਾ ਰਿਸ਼ਤਾ ਕਰਕੇ ਗਿਆ ਤਾਂ ਉਹਨੇ ਜਦੋਂ ਜਾ ਕੇ ਦੱਸਿਆ ਕਿ ਮੈਂ ਤੁਹਾਡੀ ਲੜਕੀ ਦਾ ਰਿਸ਼ਤਾ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਕਰ ਦਿੱਤਾ, ਤਾਂ ਉਹਨੇ ਕੁਛ ਕਿਹਾ ਕਿ ਕੋਈ ਚੁਬਾਰੇ ਦੀ ਇੱਟ ਵਾਲੀ ਕੁਛ ਗੱਲ ਕੀਤੀ, ਮੈਂ ਇੱਥੇ ਨਹੀਂ ਉਹ ਕਹਿ ਸਕਦਾ ਕਿਉਂਕਿ ਧੰਨ ਧੰਨ ਗੁਰੂ ਅਰਜਨ ਸਾਹਿਬ ਦੀ ਸ਼ਾਨ ਦੇ ਵਿੱਚ ਮੇਰੇ ਵਰਗਾ ਬੰਦਾ ਐਵੇਂ ਦਾ ਸ਼ਬਦ ਬੋਲ ਹੀ ਨਹੀਂ ਸਕਦਾ ਜਾਂ ਉਹਨਾਂ ਦੇ ਪੱਖ 'ਚ ਨਹੀਂ ਬੋਲ ਸਕਦਾ ਜਾਂ ਉਹਨਾਂ ਹਾਲਾਤਾਂ ਤੇ ਨਹੀਂ ਬੋਲ ਸਕਦਾ। ਇਸ ਤਰ੍ਹਾਂ ਦੀ ਗੱਲ ਜਦੋਂ ਚੰਦੂ ਸ਼ਾਹ ਨੇ ਕਹੀ ਤਾਂ ਇਹ ਗੱਲ ਸਿੱਖਾਂ ਤੱਕ ਪਹੁੰਚ ਗਈ। ਸਿੱਖਾਂ ਨੇ ਗੁਰੂ ਅਰਜਨ ਸਾਹਿਬ ਜੀ ਨੂੰ ਦੱਸਿਆ ਕਿ ਚੰਦੂ ਸ਼ਾਹ ਜਿਹੜਾ ਉਹਨੇ ਆਹ ਗੱਲ ਕਹੀ। ਫਿਰ ਸਿੱਖਾਂ ਦੇ ਕਹਿਣ ਤੇ ਗੁਰੂ ਅਰਜਨ ਸਾਹਿਬ ਜੀ ਨੇ ਰਿਸ਼ਤੇ ਦਾ ਨਾਂਹ ਕਰ ਦਿੱਤੀ। ਇਸ ਗੱਲ ਦਾ ਉਹਨੇ ਬਦਲਾ ਲੈਣ ਦੇ ਲਈ, ਹੋਰ ਵੀ ਬੜੇ ਧਾਰਮਿਕ ਵੀ ਕਾਰਨ ਸਨ ਅਲੱਗ-ਅਲੱਗ। ਉਹਨਾਂ ਦਿਨਾਂ ਦੇ ਵਿੱਚ ਇੱਕ ਸ਼ੇਖ ਸਰਹਿੰਦੀ ਜਿਹੜਾ ਸੀ ਉਹ ਵੀ ਇੱਕ ਵਧੀਆ ਪੋਸਟ ਤੇ ਸੀ। ਤਾਂ ਉਦੋਂ ਜਿਹੜਾ ਲਾਹੌਰ ਦਾ ਸੂਬੇਦਾਰ ਸੀ ਉਹ ਖਾਂ ਮੁਰਤਬਾ ਖਾਂ, ਉਦੋਂ ਉੱਥੇ ਉਹ ਕਾਬਜ਼ ਸੀ। ਇਹਨਾਂ ਤਿੰਨਾਂ ਨੇ ਯੋਜਨਾ ਬਣਾ ਕੇ ਗੁਰੂ ਅਰਜਨ ਸਾਹਿਬ ਜੀ ਨੂੰ, ਕਿਉਂਕਿ ਉਹਨਾਂ ਦਿਨਾਂ 'ਚ ਤੁਹਾਨੂੰ ਪਤਾ ਕਿ ਅਕਬਰ ਦੀ ਮੌਤ ਹੁੰਦੀ ਆ ਸੋਲਾਂ ਸੌ ਪੰਜ ਨੂੰ, ਸੋਲਾਂ ਸੌ ਪੰਜ ਨੂੰ ਅਕਬਰ ਦੀ ਮੌਤ ਹੁੰਦੀ ਆ ਤੇ ਉਹ ਅਕਬਰ ਆਪਣੇ ਪੋਤਰੇ ਨੂੰ ਜਿਹੜਾ ਸੀ ਉਹ ਗੱਦੀ ਤੇ ਬਿਠਾਉਣਾ ਚਾਹੁੰਦਾ ਸੀ, ਲੇਕਿਨ ਉਹ ਜਹਾਂਗੀਰ ਤੇ ਉਹਦੇ ਪੁੱਤਰ ਦੀ ਕੋਈ ਝਗੜਾ ਹੋ ਗਿਆ ਗੱਦੀ ਨੂੰ ਲੈ ਕੇ। ਤਾਂ ਜਿਹਦੇ ਵਿੱਚ ਇਹਨਾਂ ਨੇ ਮੁੜ ਕੇ ਜਿਹੜਾ ਸੀ ਚੰਦੂ ਸ਼ਾਹ ਸੀ, ਇਹਨੇ ਕੰਨ ਭਰੇ ਜਹਾਂਗੀਰ ਦੇ ਕਿ ਗੁਰੂ ਸਾਹਿਬ ਨੇ ਉਹਨੂੰ ਵਰ ਦਿੱਤੇ ਨੇ, ਸਹਾਇਤਾ ਦਿੱਤੀ ਆ ਉਹ ਜੇ, ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਸਜ਼ਾ ਦੇਣੀ ਚਾਹੀਦੀ ਹੈ। ਵੇਖੋ ਮਸਲਾ ਇਹ ਕਿ ਕੀ ਗੁਰੂ ਅਰਜਨ ਗੁਰੂ ਅਰਜਨ ਸਾਹਿਬ ਨੇ ਹੀ ਇਕੱਲੀ ਵਿਰੋਧਤਾ ਕੀਤੀ ਹੋਊਗੀ ਕਿ ਜਾਂ ਖੁਸਰੋ ਦੇ ਬਹੁਤ ਸਾਰੇ ਹੋਰ ਵੀ ਬੰਦੇ ਹੋਣਗੇ ਜਿਹੜੇ ਉਹਦੇ ਨਾਲ ਜੁੜੇ ਹੋਣਗੇ, ਉਹਨਾਂ ਨੂੰ ਕਿੰਨੀਆਂ ਕੁ ਸਜ਼ਾਵਾਂ ਹੋਈਆਂ, ਇਹ ਵੀ ਸਵਾਲ ਤਾਂ ਜਵਾਬ ਮੰਗਦਾ। ਇੱਥੇ ਕਿੜ ਕੱਢਣ ਦੇ ਮਾਰੇ ਜਿਹੜਾ ਚੰਦੂ ਸਵਾਹ ਸੀ, ਸ਼ਾਹ ਤਾਂ ਅਸੀਂ ਕਹਿ ਨਹੀਂ ਸਕਦੇ, ਸਵਾਹ ਕਹਿ ਸਕਦੇ ਹਾਂ, ਉਸ ਬੰਦੇ ਨੇ ਕਿੜ ਕੱਢਣ ਦੇ ਲਈ ਗੁਰੂ ਅਰਜਨ ਸਾਹਿਬ ਜੀ ਨੂੰ ਗ੍ਰਿਫਤਾਰ ਕੀਤਾ। ਬਹੁਤ ਸਾਰੇ ਇਤਿਹਾਸਕਾਰਾਂ ਦਾ ਮੰਨਣਾ ਆ ਕਿ ਚੰਦੂ ਸ਼ਾਹ ਨੇ ਉਹਨੂੰ ਕਿਤੇ ਸਰਕਾਰੀ ਜਾਂ ਉਸ ਥਾਂ ਤੇ ਨਹੀਂ ਰੱਖਿਆ, ਸਗੋਂ ਆਪਣੀ ਨਿੱਜੀ ਹਵੇਲੀ ਦੇ ਵਿੱਚ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਨੂੰ ਰੱਖਿਆ, ਜਿੱਥੇ ਗੁਰੂ ਅਰਜਨ ਸਾਹਿਬ ਜੀ ਨੂੰ ਦੁਨਿਆਵੀ ਦੁਨੀਆ ਦੇ ਮੁਤਾਬਕ ਆਪਾਂ ਕਹਿ ਸਕਦੇ ਕੈਦ ਕਰ ਲਿਆ।
ਦੁਨਿਆਵੀ ਦੁਨੀਆ ਦੇ ਮੁਤਾਬਕ ਕਹਿ ਸਕਦੇ ਸਜ਼ਾ ਦਿੱਤੀ। ਉੱਥੇ ਤੁਸੀਂ ਇਹ ਵੀ ਜਾਣਦੇ ਹੋ ਕਿ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਨੂੰ ਭੁੱਖਿਆਂ ਵੀ ਰੱਖਿਆ ਗਿਆ, ਉਹਨਾਂ ਦੇ ਸਰੀਰ ਤੇ ਗਰਮ-ਗਰਮ ਰੇਤ ਪਾਈ ਗਈ, ਉਹਨਾਂ ਨੂੰ ਤਾਂ ਤੱਤੀਆਂ ਤਵੀਆਂ ਤੇ ਬਿਠਾਇਆ ਗਿਆ ਤੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੋ ਗਈ। ਜਦੋਂ ਇਹ ਏਡੀ ਵੱਡੇ ਸਭ ਕੁਝ ਵਾਪਰ ਗਿਆ, ਤਾਂ ਜਦੋਂ ਇਹ ਗੱਲ ਸਾਈਂ ਮੀਆਂ ਮੀਰ ਜੀ ਨੇ ਜਹਾਂਗੀਰ ਨੂੰ ਦੱਸੀ ਕਿ ਆਹ ਕੁਝ ਹੋਇਆ ਹੈ ਲਾਹੌਰ ਦੇ ਵਿੱਚ, ਤਾਂ ਫਿਰ ਜਹਾਂਗੀਰ ਨੇ ਸੋਲਾਂ ਸੌ ਚੌਦਾਂ ਨੂੰ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਨਾਲ ਮੀਟਿੰਗ ਕੀਤੀ ਕਲਾਨੌਰ ਦੇ ਵਿੱਚ, ਤੇ ਨਾਲ ਹੀ ਜਹਾਂਗੀਰ ਨੂੰ ਸਿੱਖਾਂ ਜਹਾਂਗੀਰ ਨੇ ਚੰਦੂ ਸ਼ਾਹ ਨੂੰ ਸਿੱਖਾਂ ਦੇ ਹਵਾਲੇ ਕਰ ਦਿੱਤਾ। ਫਿਰ ਭਾਈ ਬਿਧੀ ਚੰਦ ਜੀ, ਇੱਕ ਭਾਈ ਜੇਠਾ ਜੀ ਹੋਏ ਨੇ ਜੋ ਤਰਨ ਤਾਰਨ ਦੇ ਇਲਾਕੇ ਦੇ ਨੇ ਤੇ ਝਬਾਲ ਵਾਲੀ ਸਾਈਡ ਦੇ ਨੇ, ਇੱਕ ਭਾਈ ਜੇਠਾ ਜੀ ਅਤੇ ਹੋਰ ਕੁਝ ਸਿੱਖਾਂ ਦੀ ਡਿਊਟੀ ਲਾਈ ਗਈ। ਇਹਨਾਂ ਸਿੱਖਾਂ ਨੇ ਫਿਰ ਇਹ ਚੰਦੂ ਸ਼ਾਹ ਦਾ ਮੂੰਹ ਕਾਲਾ ਕੀਤਾ, ਇਹਦੇ ਗਲ 'ਚ ਛਿੱਤਰਾਂ ਦਾ ਹਾਰ ਪਾਇਆ, ਕਿਉਂਕਿ ਜਹਾਂਗੀਰ ਨੇ ਕਿਹਾ ਸੀ ਤੁਸੀਂ ਜਿਹੜੀ ਸਜ਼ਾ ਬਣਦੀ ਉਹ ਦੇ ਸਕਦੇ ਹੋ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੰਗਤ ਨੂੰ ਕਿਹਾ ਕਿ ਤੁਸੀਂ ਜਿਹੜੀ ਸਜ਼ਾ ਇਹਨੂੰ ਦੇਣੀ ਚਾਹੁੰਦੇ ਹੋ ਦੇ ਸਕਦੇ ਹੋ। ਫਿਰ ਭਾਈ ਬਿਧੀ ਚੰਦ, ਭਾਈ ਜੇਠਾ ਜੀ ਉਹਨਾਂ ਨੇ ਇਹਨੂੰ ਜਿਹੜਾ ਸੀ ਅੰਮ੍ਰਿਤਸਰ ਅਤੇ ਲਾਹੌਰ ਦੀਆਂ ਗਲੀਆਂ 'ਚ ਘੁਮਾਇਆ। ਇਹ ਬੜੀ ਜ਼ਰੂਰੀ ਗੱਲ ਸਾਨੂੰ ਆਪਣੇ ਬੱਚਿਆਂ ਨੂੰ ਦੱਸਣੀ ਚਾਹੀਦੀ ਆ ਤਾਂ ਕਿ ਸਾਡੇ ਬੱਚਿਆਂ ਨੂੰ ਇਤਿਹਾਸ ਬਾਰੇ ਪਤਾ ਲੱਗ ਜਾਵੇ। ਤੁਸੀਂ ਇਹ ਵੀ ਜਾਣਦੇ ਹੋ ਕਿ ਜਦੋਂ ਇਹਨੂੰ ਘੁਮਾਏ ਲਾਹੌਰ ਦੇ ਵਿੱਚ ਘੁਮਾਇਆ ਜਾ ਰਿਹਾ ਸੀ, ਤਾਂ ਉੱਥੇ ਇੱਕ ਭਾਈ ਪਠਿਆਰਾ ਜੀ ਸੀ। ਭਾਈ ਪਠਿਆਰਾ ਉਹ ਸੀ ਜਿਹਦੀ ਇਹਨੇ ਡਿਊਟੀ ਲਾਈ ਸੀ ਚੰਦੂ ਸਵਾਹ ਨੇ ਕਿ ਗੁਰੂ ਅਰਜਨ ਸਾਹਿਬ ਜੀ ਤੇ ਗਰਮ ਗਰਮ ਰੇਤਾ ਪਾਉਣੀ ਆ ਇੱਕ ਕੜਛੇ ਦੇ ਨਾਲ। ਇਤਿਹਾਸ ਦੇ ਪੰਨੇ ਇਹ ਦੱਸਦੇ ਆ ਕਿ ਜਦੋਂ ਉਸੇ ਗਲੀ ਵੱਲ ਗਿਆ, ਇਹ ਇਹਨੂੰ ਖੜਿਆ ਗਿਆ ਚੰਦੂ ਸਵਾਹ ਨੂੰ, ਤਾਂ ਫਿਰ ਉਹ ਭਾਈ ਪਠਿਆਰਾ ਜੀ ਬਾਹਰ ਆਏ, ਉਹਨਾਂ ਨੇ ਉਹੋ ਹੀ ਕੜਛਾ ਲਿਆਂਦਾ, ਇਹਦੇ ਸਿਰ 'ਚ ਮਾਰ-ਮਾਰ ਕੇ ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਚੀਜ਼ ਨੂੰ ਪਰਦੇ ਦੇ ਪਿੱਛੇ ਰੱਖ ਲਿਆ ਜਾਂਦਾ ਆ ਕਿ ਜੇ ਇਹ ਬੰਦੇ ਦਾ ਗੁਨਾਹ ਨਾ ਹੁੰਦਾ, ਜੇ ਬੰਦਾ ਦੋਸ਼ੀ ਨਾ ਹੁੰਦਾ, ਤੇ ਇੱਕ ਦੀਵਾਨ ਨੂੰ ਜਹਾਂਗੀਰ ਕਿਉਂ ਦਿੰਦਾ ਸਿੱਖਾਂ ਨੂੰ ਵੀ ਲਓ ਵੀ ਇਹਨੂੰ ਸ਼ਹੀਦ, ਇਹਨੂੰ ਮਾਰ ਦਿਓ, ਇਹਨੂੰ ਜੋ ਮਰਨੀ ਕਰ ਦਿਓ। ਸਿੱਖਾਂ ਨੇ ਉਹਨੂੰ ਮਾਰਿਆ ਤੇ ਧੰਨ ਧੰਨ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਜਿਹੜੀ ਸੀ ਇਸ ਮੁੱਖ ਦੋਸ਼ੀ ਚੰਦੂ ਸ਼ਾਹ ਦੇ ਕਰਕੇ ਹੀ ਵਾਪਰੀ ਹੈ ਇਤਿਹਾਸ ਦੇ ਪੰਨਿਆਂ ਦੇ ਮੁਤਾਬਕ। ਤੁਸੀਂ ਇਹ ਵੀ ਜਾਣਦੇ ਹੋ ਕਿ ਚੰਦੂ ਸ਼ਾਹ ਦੇ ਮੁੰਡੇ ਨੇ ਮੁੜ ਕੇ ਦੋ ਜੰਗਾਂ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਲੜੀਆਂ, ਇੱਕ ਸ੍ਰੀ ਹਰਗੋਬਿੰਦਪੁਰ ਦੀ ਤੇ ਇੱਕ ਕਰਤਾਰਪੁਰ ਨਜ਼ਦੀਕ ਜਲੰਧਰ ਦੀ। ਇਹ ਦੋ ਜੰਗਾਂ ਦੇ ਵਿੱਚ ਇਹਦਾ ਮੁੰਡਾ ਕਰਮਚੰਦ ਜਿਹੜਾ ਸੀ ਉਹ ਮੁੱਖ ਦੋਸ਼ੀ ਸੀ। ਕਰਮਚੰਦ ਦਾ ਸਾਲਾ ਹੀ ਰਤਨ ਚੰਦ, ਰਤਨ ਚੰਦ ਦਾ ਪਿਓ ਹੈਗਾ ਸੀ ਭਗਵਾਨ ਦਾਸ ਘੋਰੜ। ਇਹਨਾਂ ਨੇ ਇਹ ਜੰਗਾਂ ਕੀਤੀਆਂ ਤੇ ਇਹਨਾਂ ਜੰਗਾਂ 'ਚ ਮਾਰੇ ਗਏ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੱਥੋਂ। ਇਸ ਕਰਕੇ ਇਹਨਾਂ ਦਾ ਪਾਪ ਹੋ ਗਿਆ। ਕਈ ਲੋਕ ਕਹਿਣਗੇ ਜੀ ਇਹ ਚੰਦੂ ਸ਼ਾਹ ਦੀ ਜਿਹੜੀ ਨਹੁੰ ਸੀ, ਯਾਨੀ ਕਿ ਉਹ ਪਾਣੀ ਲੈ ਕੇ ਗਈ ਜੀ, ਇਸ ਕਰਕੇ ਛਬੀਲ ਲੱਗਦੀ ਹੈ। ਇਹੋ ਜਿਹੇ ਪਰਿਵਾਰ 'ਚ ਕੋਈ ਗੱਲ ਨਹੀਂ। ਚੰਦੂ ਕਰਮਚੰਦ ਜਿਹੜਾ ਸੀ, ਚੰਦੂ ਸ਼ਾਹ ਦਾ ਮੁੰਡਾ ਜਿਹੜਾ ਵਿਆਹਿਆ ਸੀ, ਉਹਦਾ ਉਹਦਾ ਪਿਓ, ਉਹਦਾ ਸਾਲਾ ਕਰਮ ਰਤਨ ਚੰਦ ਸੀ ਤੇ ਰਤਨ ਚੰਦ ਦਾ ਪਿਓ ਭਗਵਾਨ ਦਾਸ ਘੋਰੜ। ਇਹ ਸਾਰੇ ਟੱਬਰ ਨੇ ਤਾਂ ਗੁਰੂ ਸਾਹਿਬ ਨਾਲ ਲੜਾਈਆਂ ਕੀਤੀਆਂ। ਇਸ ਕਰਕੇ ਸਿੱਖਾਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਆ ਕਿ ਇਹ ਪਰਿਵਾਰ ਬਹੁਤ ਵੱਡਾ ਦੋਸ਼ੀ ਸੀ, ਜਿਹਦਾ ਮੁੜ ਕੇ ਸਤਿਆਨਾਸ਼ ਹੀ ਹੋ ਗਿਆ, ਉਹਨਾਂ ਦਾ ਮਲੀਆਮੇਟ ਹੀ ਹੋ ਗਿਆ ਧਰਤੀ ਤੋਂ। ਇਸ ਕਰਕੇ ਇਸ ਬੰਦੇ ਨੂੰ ਅਸੀਂ ਮੁੱਖ ਦੋਸ਼ੀ ਮੰਨਦੇ ਹਾਂ ਤੇ ਸਿੱਖ ਕਦੀ ਵੀ ਇਹਨੂੰ ਮਾਫ ਨਹੀਂ ਕਰਨਗੇ, ਨਾ ਹੀ ਇਤਿਹਾਸ ਦੇ ਪੰਨੇ ਇਸ ਨੂੰ ਮਾਫ ਕਰਨਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।